6 ਜੂਨ 1984 ਦਾ ਜਿਹੜਾ ਆਪਰੇਸ਼ਨ ਬਲੂ ਸਟਾਰ ਸੀ, ਉਸ ਦੀ ਬਰਸੀ ਔਰ ਇਸ ਨੂੰ ਘੱਲੂਘਾਰਾ ਦਿਵਸ ਦੇ ਰੂਪ ਦੇ ਵਿੱਚ ਤਮਾਮ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ ਉਹਨਾਂ ਵੱਲੋਂ ਮਨਾਇਆ ਜਾਂਦਾ। ਪਰ ਜੇਕਰ ਗੱਲ ਕੀਤੀ ਜਾਵੇ akal takhat sahib ਦੀ, ਤਾਂ ਇੱਥੇ ਜਿਹੜੇ ਪ੍ਰਬੰਧ ਨੇ ਉਹ SGPC ਦੇ ਵੱਲੋਂ ਕੀਤੇ ਜਾਂਦੇ ਨੇ। ਤਾਂ ਇਸ ਵਾਰ ਜਿਹੜਾ ਘੱਲੂਘਾਰਾ ਦਿਵਸ ਹੈ, ਉਸ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਮੁਖੀ ਵੱਲੋਂ, ਹੋਰ ਕਈ ਜਥੇਬੰਦੀਆਂ ਵੱਲੋਂ, ਸੰਤ ਸਮਾਜ ਦੇ ਵੱਲੋਂ ਇੱਕ ਗੱਲ ਕਹੀ ਗਈ ਹੈ ਕਿ ਜੇਕਰ ਮੌਜੂਦਾ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਇਸ ਵਾਰ ਕੌਮ ਦੇ ਨਾਮ ਸੰਦੇਸ਼ ਦੇਣਗੇ ਤਾਂ ਟਕਰਾਅ ਪੈਦਾ ਹੋਏਗਾ। ਮੈਂ ਤਸਵੀਰਾਂ ਦਿਖਾ ਦਿਆਂ ਇਸ ਵੇਲੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਇਸ ਵੇਲੇ akal takhat sahib ਦੇ ਬਾਹਰ ਮੌਜੂਦ ਨੇ। ਹਾਲਾਂਕਿ SGPC ਦੀ ਜਿਹੜੀ ਟਾਸਕ ਫੋਰਸ ਹੈ ਉਸ ਨੂੰ ਵੀ ਤਾਇਨਾਤ ਕੀਤਾ ਗਿਆ ਹੈ। ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਵੀ ਸਾਦੀ ਵਰਦੀ ਦੇ ਵਿੱਚ ਜੋ ਹੈ ਇੱਥੇ ਇਸ ਕਰਕੇ ਤਾਇਨਾਤ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ, ਕਿਸੇ ਤਰ੍ਹਾਂ ਦੀ ਕੋਈ ਤਲਖੀ ਜਿਹੜੀ ਹੈ ਉਹ ਪੈਦਾ ਨਾ ਹੋਵੇ, ਕਿਉਂਕਿ ਜਿੱਥੇ ਇੱਕ ਪਾਸੇ ਦਮਦਮੀ ਟਕਸਾਲ ਦੇ ਮੁਖੀ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੇਕਰ ਕੁਲਦੀਪ ਸਿੰਘ Gargaj ਕੌਮ ਦੇ ਨਾਮ ਸੰਦੇਸ਼ ਦਿੰਦੇ ਨੇ ਤਾਂ ਉਹਨਾਂ ਨੂੰ ਰੋਕਿਆ ਜਾਏਗਾ, ਤਾਂ ਇਸ ਕਰਕੇ ਪਰ ਦੂਜੇ ਪਾਸੇ ਬਹੁਤ ਸਾਰੀਆਂ ਜਥੇਬੰਦੀਆਂ ਐਸੀਆਂ ਵੀ ਨੇ, ਉਹਨਾਂ ਦੇ ਵਿੱਚ ਦਲ ਖਾਲਸਾ ਵੀ ਹੈ, ਹੋਰ ਕਈ ਜਥੇਬੰਦੀਆਂ ਨੇ ਜਿਨ੍ਹਾਂ ਵੱਲੋਂ ਇਹ ਗੱਲ ਕਹੀ ਗਈ ਹੈ। ਸਿਮਰਨਜੀਤ ਸਿੰਘ ਮਾਨ ਜੋ ਨੇ, ਉਹ ਜੋ ਕਿ ਹਰ ਵਾਰ ਵਿਰੋਧ ਕਰਦੇ ਰਹੇ ਨੇ, ਉਹ ਇਸ ਵਾਰ ਜਥੇਦਾਰ ਦੇ ਹੱਕ ਦੇ ਵਿੱਚ ਆਏ ਨੇ। ਪਰ ਦਲ ਖਾਲਸਾ ਦੇ ਵੱਲੋਂ ਕੱਲ ਜਦੋਂ ਅੰਮ੍ਰਿਤਸਰ ਦੇ ਵਿੱਚ ਮਾਰਚ ਕੱਢਿਆ ਗਿਆ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਅੱਜ ਦਾ ਜਿਹੜਾ ਦਿਹਾੜਾ ਹੈ ਉਹ ਸ਼ਹੀਦਾਂ ਦਾ ਦਿਹਾੜਾ ਹੁੰਦਾ ਹੈ। ਇਸ ਕਰਕੇ ਅੱਜ ਦੇ ਦਿਨ, ਕਿਉਂਕਿ ਉਸ ਵੇਲੇ ਭਾਰਤ ਦੀ ਜਿਹੜੀ ਸਰਕਾਰ ਸੀ, ਭਾਰਤੀ ਫੌਜ ਸੀ, ਉਸ ਵੱਲੋਂ akal takhat sahib ਤੇ ਅਟੈਕ ਕੀਤਾ ਗਿਆ ਸੀ, ਤਾਂ ਅੱਜ ਜੇਕਰ ਸਿੱਖ ਆਪਸ ਦੇ ਵਿੱਚ ਟਕਰਾਅ ਦੀ ਸਥਿਤੀ ਪੈਦਾ ਕਰਦੇ ਨੇ, ਆਪਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਝੜਪ ਹੁੰਦੀ ਹੈ, ਤਾਂ ਉਹ ਸਰਕਾਰ ਨੂੰ ਇੱਕ ਗਲਤ ਸੁਨੇਹਾ ਜਾਏਗਾ ਕਿ ਸਿੱਖ ਜਿਹੜੇ ਨੇ ਉਹ ਧੜਿਆਂ ਦੇ ਵਿੱਚ ਵੰਡੇ ਹੋਏ ਨੇ, ਸਿੱਖਾਂ ਦੇ ਵਿੱਚ ਬਹੁਤ ਵੱਡਾ ਪਾੜ ਹੈ। ਤਾਂ ਇਸ ਕਰਕੇ ਅਪੀਲ ਹਰ ਕਿਸੇ ਵੱਲੋਂ ਕੀਤੀ ਗਈ ਸੀ ਕਿ ਅੱਜ ਸ਼ਾਂਤਮਈ ਢੰਗ ਦੇ ਨਾਲ ਇਹ ਜਿਹੜੇ ਸਮਾਗਮ ਨੇ ਇਹਨਾਂ ਨੂੰ ਨੇਪਰੇ ਚਾੜਿਆ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਜਥੇਬੰਦੀਆਂ ਦੇ ਵੱਲੋਂ ਸੰਤ Jarnail Singh Bhindranwala ਦੀ ਤਸਵੀਰ ਜਿਹੜੀ ਹੈ ਉਹ ਵੰਡੀਆਂ ਜਾ ਰਹੀਆਂ ਨੇ। akal takhat sahib ਦੀ ਜਿਹੜੀ ਉਸ ਵੇਲੇ ਢਹਿ ਢੇਰੀ ਇਮਾਰਤ ਹੈ ਉਸ ਦੀ ਤਸਵੀਰ ਹੈ। ਤਾਂ ਇਹ ਪੋਸਟਰ ਜਿਹੜੇ ਨੇ ਉਹ ਇੱਥੇ ਵੰਡੇ ਜਾ ਰਹੇ ਨੇ ਜਿਹੜੇ ਸ਼ਰਧਾਲੂ ਪਹੁੰਚ ਰਹੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ। ਹਾਲਾਂਕਿ ਮੀਡੀਆ ਨੂੰ ਇਸ ਵਾਰ ਬਿਲਕੁਲ ਅੱਗੇ ਜਾ ਕੇ ਕਵਰੇਜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਸੁਰੱਖਿਆ ਕਾਰਨਾਂ ਦੇ ਹਵਾਲੇ ਦਿੱਤੇ ਜਾ ਰਹੇ ਨੇ। ਪਰ ਜਿੱਥੇ ਤੱਕ ਵੀ, ਕਿਉਂਕਿ akal takhat sahib ਨੂੰ ਜੋ ਸਕੱਤਰੇਤ ਵਾਲੇ ਪਾਸਿਓਂ ਜਿਹੜੀਆਂ ਪੌੜੀਆਂ ਹੇਠਾਂ ਦਰਬਾਰ ਸਾਹਿਬ ਵਾਲੇ ਪਾਸੇ ਪਰਕਰਮਾ ਵਾਲੇ ਪਾਸੇ ਜਾਂਦੀਆਂ ਨੇ, ਤਾਂ ਉੱਥੋਂ ਅਸੀਂ ਇਹ ਤਸਵੀਰਾਂ ਜਿਹੜੀਆਂ ਹੈ ਉਹ ਸਾਂਝੀਆਂ ਕਰ ਰਹੇ ਹਾਂ। ਥੋੜੀ ਦੇਰ ਦੇ ਵਿੱਚ ਜੋ ਹੋ ਸਕਦਾ ਕਿ SGPC ਦਾ ਜਿਹੜਾ ਆਪਣਾ ਸੋਸ਼ਲ ਮੀਡੀਆ ਪੇਜ ਹੈ ਜਾਂ YouTube channel ਹੈ, ਉਸ ਦੇ ਉੱਤੇ ਇਹ ਸਾਰਾ ਲਾਈਵ ਪ੍ਰਸਾਰਣ ਜੋ ਹੈ ਉਹ ਕੀਤਾ ਜਾਵੇ। ਤਾਂ ਅਸੀਂ ਇੱਕ ਇੱਕ ਤਸਵੀਰ ਜਿਹੜੀ ਹੈ ਉਹ ਸਾਂਝੀ ਕਰਦੇ ਰਹਾਂਗੇ, ਕਿਉਂਕਿ ਇਸ ਵਾਰ ਹਰ ਕਿਸੇ ਦੀ ਨਜ਼ਰ ਅੱਜ ਦੇ ਇਸ ਸਮਾਗਮ ਦੇ ਉੱਤੇ ਟਿਕੀ ਹੋਈ ਹੈ।
ਦੇਖੋ, Harnam Singh Khalsa ਜੋ ਨੇ ਉਹ ਹਰ ਸਾਲ ਇਸੇ ਤਰ੍ਹਾਂ ਸਵੇਰ ਵੇਲੇ ਪਹੁੰਚਦੇ ਨੇ ਔਰ ਜਿੱਦਾਂ ਹੀ ਅਰਦਾਸ ਹੁੰਦੀ ਹੈ ਉਸ ਤੋਂ ਬਾਅਦ, ਕਿਉਂਕਿ ਉਹਨਾਂ ਦਾ ਜਿਹੜਾ ਮੁੱਖ ਪ੍ਰੋਗਰਾਮ ਹੈ, ਮੁੱਖ ਸਮਾਗਮ ਜੋ ਦਮਦਮੀ ਟਕਸਾਲ ਦਾ ਹੈੱਡਕੁਆਟਰ ਹੈ ਮਹਿਤਾ ਵਿਖੇ, ਉੱਥੇ ਕੀਤਾ ਜਾਂਦਾ, ਤਾਂ ਉਹਨਾਂ ਨੇ ਉੱਥੇ ਵੀ ਸ਼ਮੂਲੀਅਤ ਕਰਨੀ ਹੁੰਦੀ ਹੈ ਔਰ ਉਹ ਪਹਿਲਾਂ ਇੱਥੋਂ ਜੋ ਹੈ ਦਰਸ਼ਨ ਕਰਕੇ ਮੱਥਾ ਟੇਕ ਕੇ ਨਿਕਲ ਜਾਂਦੇ ਨੇ। ਇਸੇ ਤਰ੍ਹਾਂ ਜੋ ਸੁਰਤ ਸਿੰਘ ਵਾਲੇ ਨਿਹੰਗ ਜਥੇਬੰਦੀ ਦੇ ਮੁਖੀ ਨੇ ਬਾਬਾ ਅਵਤਾਰ ਸਿੰਘ, ਉਹ ਵੀ ਕਾਫੀ ਦੇਰ ਪਹਿਲਾਂ ਇੱਥੋਂ ਮੱਥਾ ਟੇਕਣ ਤੋਂ ਬਾਅਦ ਜਾ ਚੁੱਕੇ ਨੇ। ਤਾਂ ਇਹ ਵੀ ਨਜ਼ਰ ਹਰ ਕਿਸੇ ਦੇ ਉੱਤੇ ਟਿਕੀ ਹੋਈ ਹੈ ਕਿ ਕੀ Harnam Singh Khalsa ਇੱਥੇ ਹੀ ਮੌਜੂਦ ਰਹਿਣਗੇ ਜਦੋਂ ਅਰਦਾਸ ਹੋਏਗੀ ਜਾਂ ਜਦੋਂ ਭਾਸ਼ਣ ਹੋਏਗਾ, ਮਾਫ ਕਰਨਾ, ਜੋ ਸੰਦੇਸ਼ ਹੋਏਗਾ ਕੌਮ ਦੇ ਨਾਮ ਜਿਹੜਾ akal takhat sahib ਦੇ ਕਾਰਜਕਾਰੀ ਜਥੇਦਾਰ ਦਾ। ਦੂਜੇ ਪਾਸੇ ਜਦੋਂ ਗਿਆਨੀ ਕੁਲਦੀਪ ਸਿੰਘ Gargaj ਸਕੱਤਰੇਤ ਤੋਂ akal takhat sahib ਵਾਲੇ ਪਾਸੇ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਔਰ SGPC ਦੀ ਜਿਹੜੀ ਟਾਸਕ ਫੋਰਸ ਹੈ ਉਹ ਮੌਜੂਦ ਸੀ, ਕਿਉਂਕਿ ਜਦੋਂ ਇਹ ਐਲਾਨ ਕੀਤਾ ਜਾਂਦਾ ਦਮਦਮੀ ਟਕਸਾਲ ਦੇ ਮੁਖੀ ਵੱਲੋਂ ਤਾਂ ਉਸ ਤੋਂ ਬਾਅਦ ਜੋ ਪਿੰਡ ਜੱਬੋਵਾਲ ਹੈ, ਜੋ ਕਿ ਗਿਆਨੀ ਕੁਲਦੀਪ ਸਿੰਘ Gargaj ਦਾ ਜੱਦੀ ਪਿੰਡ ਹੈ, ਤਾਂ ਉੱਥੇ ਵੱਡਾ ਇਕੱਠ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ ਕਿਸੇ ਵੀ ਸ਼ਰਤ ਤੇ ਅਸੀਂ ਜੋ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਦਾ ਵਿਰੋਧ ਜੋ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਕਿ akal takhat sahib ਦੇ ਬਾਹਰ ਇਸ ਵੇਲੇ ਜਿੱਥੇ ਤੁਹਾਨੂੰ ਵੱਖ-ਵੱਖ ਜਥੇਬੰਦੀਆਂ ਦੇ ਮੁਖੀ ਨਜ਼ਰ ਆ ਰਹੇ ਨੇ, ਇੱਥੇ ਧਿਆਨ ਸਿੰਘ ਮੰਡ ਵੀ ਪਹੁੰਚੇ ਹੋਏ ਨੇ। ਹਾਲਾਂਕਿ ਥੋੜੀ ਦੇਰ ਪਹਿਲਾਂ ਇੱਥੇ ਬੈਠਣ ਨੂੰ ਲੈ ਕੇ ਥੋੜੀ ਤਲਖੀ ਜ਼ਰੂਰ ਹੋਈ ਸੀ, ਉਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਵੀ ਹੋਈਆਂ, ਪਰ ਉਸੇ ਵੇਲੇ ਮੌਕੇ ਤੇ ਜਿਹੜੇ SGPC ਦੇ ਅਧਿਕਾਰੀ ਔਰ ਪੁਲਿਸ ਅਧਿਕਾਰੀ ਜਿਹੜੇ ਮੌਜੂਦ ਸੀ ਉਹਨਾਂ ਵੱਲੋਂ ਮਾਹੌਲ ਨੂੰ ਸ਼ਾਂਤ ਕੀਤਾ ਗਿਆ। ਤਾਂ ਹਰ ਕਿਸੇ ਦੀ ਕੋਸ਼ਿਸ਼ ਇਹੀ ਹੈ ਕਿ ਕਿਸੇ ਤਰੀਕੇ ਦੀ ਤਲਖੀ, ਕਿਸੇ ਤਰੀਕੇ ਦਾ ਟਕਰਾਅ ਜਿਹੜਾ ਉਹ ਅੱਜ ਦੇ ਇਸ ਸਮਾਗਮ ਦੇ ਦੌਰਾਨ ਦੇਖਣ ਨੂੰ ਨਾ ਮਿਲੇ। ਪਰ ਥੋੜਾ ਸਮਾਂ ਮੈਂ ਦੱਸਣਾ ਚਾਹੁੰਦਾ ਕਿ ਥੋੜਾ ਸਮਾਂ ਜੋ ਹੈ ਬਚਿਆ ਹੋਇਆ, ਉਸ ਤੋਂ ਬਾਅਦ ਅਰਦਾਸ ਕੀਤੀ ਜਾਣੀ ਆ। ਔਰ ਜੇਕਰ ਮੈਂ ਪੂਰਾ ਪ੍ਰੋਗਰਾਮ ਬਾਰੇ ਜਾਣਕਾਰੀ ਦੇਵਾਂ ਤਾਂ ਅਰਦਾਸ ਤੋਂ ਬਾਅਦ ਜਿੰਨੇ ਵੀ ਸ਼ਹੀਦ ਪਰਿਵਾਰ ਦੇ, ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਜੋ ਸੰਤ Jarnail Singh Bhindranwala ਹੈ, ਉਹਨਾਂ ਦੇ ਜਿਹੜੇ ਬੇਟੇ ਨੇ ਈਸ਼ਰ ਸਿੰਘ ਔਰ ਦੂਸਰਾ ਬੇਟਾ ਜੋ ਹੈ, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ Gargaj ਦੇ ਕੋਲੋਂ ਇਸ ਵਾਰ ਸਨਮਾਨ ਜੋ ਹੈ ਉਹ ਹਾਸਿਲ ਨਹੀਂ ਕਰਾਂਗੇ। ਪਰ ਦੂਜੇ ਪਾਸੇ ਜੇਕਰ ਅਸੀਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ 2 ਦਿਨ ਪਹਿਲਾਂ ਇੱਕ ਵੱਡਾ ਬਿਆਨ ਦਿੱਤਾ ਸੀ ਕਿ ਇਹ ਸਮਾਗਮ ਜੋ ਹੈ ਪੂਰੀ ਸ਼ਾਂਤੀ ਦੇ ਨਾਲ ਨੇਪਰੇ ਚੜ੍ਹੇਗਾ, ਸ਼ਾਂਤਮਈ ਢੰਗ ਦੇ ਨਾਲ ਜੋ ਹੈ ਅਰਦਾਸ ਹੋਏਗੀ, ਜਿਸ ਤਰੀਕੇ ਦੇ ਨਾਲ ਜੋ ਜੋ ਵੀ ਪ੍ਰੋਗਰਾਮ ਹੁੰਦਾ, ਕਿਉਂਕਿ ਅਰਦਾਸ ਤੋਂ ਬਾਅਦ ਚਾਹੇ ਉਹ ਭਿੰਡਰਾਂ ਵਾਲਿਆਂ ਦਾ ਪਰਿਵਾਰ ਹੋਵੇ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋਵੇ, ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਦੇ ਮੈਂਬਰਾਂ ਨੂੰ ਜੋ ਹੈ ਸਰੋਪਾਓ ਦੇ ਕੇ ਉਹਨਾਂ ਨੂੰ ਵਿਸ਼ੇਸ਼ ਸਨਮਾਨ ਦੇ ਕੇ ਜੋ ਹੈ ਇੱਕ ਅਸੀਂ ਕਹਿ ਸਕਦੇ ਕਿ ਇੱਥੇ ਇੱਕ ਸੁਨੇਹਾ ਦਿੱਤਾ ਜਾਂਦਾ ਹੈ ਸਰਕਾਰਾਂ ਨੂੰ ਕਿ ਜਿਹੜੇ ਉਸ ਵੇਲੇ ਜਿਨ੍ਹਾਂ ਜਿਨ੍ਹਾਂ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਹ ਕੌਮੀ ਸ਼ਹੀਦ ਨੇ ਔਰ ਇਸੇ ਕਰਕੇ 6 ਜੂਨ 1984 ਦਾ ਜਿਹੜਾ ਦਿਹਾੜਾ ਹੈ, ਉਹ SGPC ਦੇ ਵੱਲੋਂ ਘੱਲੂਘਾਰਾ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਪਰ ਇਸ ਵਾਰ ਜਿਸ ਤਰੀਕੇ ਦੇ ਨਾਲ ਪਿਛਲੇ ਲਗਭਗ 1.5 ਹਫ਼ਤੇ ਤੋਂ ਇੱਕ ਤਲਖੀ ਵਾਲਾ ਮਾਹੌਲ ਬਣਿਆ ਹੋਇਆ ਹੈ, ਤਾਂ ਤੁਸੀਂ ਦੇਖ ਸਕਦੇ ਕਿ ਲਗਾਤਾਰ ਵੱਖ-ਵੱਖ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ, ਉਹ ਇੱਥੇ ਪਹੁੰਚ ਰਹੀਆਂ ਨੇ। ਇਸ ਤੋਂ ਇਲਾਵਾ ਜੇਕਰ ਮੈਂ ਪੰਥਕ ਜਥੇਬੰਦੀਆਂ ਦੀ ਗੱਲ ਕਰਾਂ ਤਾਂ ਕਈ ਸਿੱਖ ਸਟੂਡੈਂਟ ਫੈਡਰੇਸ਼ਨਾਂ ਦੇ ਜਿਹੜੇ ਪ੍ਰਧਾਨ ਨੇ, ਉਹ ਪਹੁੰਚਦੇ ਨੇ। ਸਿਮਰਨਜੀਤ ਸਿੰਘ ਮਾਨ ਜੋ ਨੇ, ਉਹ ਉਚੇਚੇ ਤੌਰ ਤੇ ਪਹੁੰਚਦੇ ਨੇ। ਹਾਲਾਂਕਿ ਇਸ ਵਾਰ ਪਹਿਲੀ ਵਾਰੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਆਗੂ, ਸਿਮਰਨਜੀਤ ਸਿੰਘ ਮਾਨ ਦੀ ਮੈਂ ਗੱਲ ਕਰ ਰਿਹਾ, ਕਿ ਉਹ ਹੁਣ ਤੱਕ ਜਿੰਨੇ ਵੀ ਜਥੇਦਾਰ ਬਣਦੇ ਰਹੇ ਨੇ, ਉਹਨਾਂ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਸੀ, ਪਰ ਇਸ ਵਾਰ ਇੱਕ ਪਾਸੇ ਦਮਦਮੀ ਟਕਸਾਲ ਮੌਜੂਦਾ ਕਾਰਜਕਾਰੀ ਜਥੇਦਾਰ ਦਾ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹ ਇਸ ਵਾਰੀ ਗਿਆਨੀ ਕੁਲਦੀਪ ਸਿੰਘ Gargaj ਦੇ ਹੱਕ ਦੇ ਵਿੱਚ ਨਿੱਤਰੇ ਨੇ। ਤਾਂ ਇਸ ਕਰਕੇ ਜਿੱਥੇ ਦਮਦਮੀ ਟਕਸਾਲ ਵੱਲੋਂ ਵਿਰੋਧ ਦੀ ਗੱਲ ਕੀਤੀ ਜਾ ਰਹੀ, ਤਾਂ ਉੱਥੇ ਹੀ ਬਿਲਕੁਲ, ਕਿਉਂਕਿ ਇਹ ਕੋਸ਼ਿਸ਼ ਤਾਂ SGPC ਦੇ ਪ੍ਰਧਾਨ ਵੱਲੋਂ ਉਦੋਂ ਕੀਤੀ ਗਈ ਜਦੋਂ ਇੱਕ ਡੈਲੀਗੇਸ਼ਨ ਤਿਆਰ ਕੀਤਾ ਗਿਆ। ਉਸ ਦੇ ਵਿੱਚ SGPC ਦੇ ਮੈਂਬਰ ਮੌਜੂਦ ਸਨ, SGPC ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਸਨ ਔਰ ਖੁਦ Harjinder Singh Dhami ਦਮਦਮੀ ਟਕਸਾਲ ਦੇ ਹੈੱਡਕੁਆਟਰ ਪਹੁੰਚਦੇ ਨੇ। ਉੱਥੇ ਲਗਭਗ 1.5-2 ਘੰਟੇ ਮੀਟਿੰਗ ਚੱਲਦੀ ਹੈ, ਪਰ ਮੀਟਿੰਗ ਜਿਹੜੀ ਹੈ ਉਹ ਕਿਤੇ ਨਾ ਕਿਤੇ ਬੇਸਿੱਟਾ ਨਜ਼ਰ ਆਉਂਦੀ ਹੈ, ਕਿਉਂਕਿ Harnam Singh Khalsa ਫਿਰ ਮੀਡੀਆ ਦੇ ਨਾਲ ਗੱਲ ਕਰਦੇ ਨੇ ਔਰ Harjinder Singh Dhami ਦੀ ਮੌਜੂਦਗੀ ਦੇ ਵਿੱਚ ਇੱਕ ਵਾਰ ਫਿਰ ਇਹ ਐਲਾਨ ਕਰਦੇ ਨੇ ਕਿ ਜਿਹੜੇ ਗਿਆਨੀ ਕੁਲਦੀਪ ਸਿੰਘ Gargaj ਨੇ, ਉਹਨਾਂ ਦੀ ਜਿਹੜੀ ਨਿਯੁਕਤੀ ਹੈ ਉਹ ਮਰਿਆਦਾ ਦੇ ਉਲਟ ਜਾ ਕੇ ਕੀਤੀ ਗਈ ਹੈ, ਮਰਿਆਦਾ ਦਾ ਵੱਡਾ ਘਾਣ ਕੀਤਾ ਗਿਆ ਹੈ। ਹਾਲਾਂਕਿ Harjinder Singh Dhami ਦਾ ਇਹ ਕਹਿਣਾ ਸੀ ਕਿ ਅਸੀਂ ਇੱਥੇ ਪਹੁੰਚੇ ਹਾਂ ਔਰ ਬੇਨਤੀ ਕਰਨ ਦੇ ਲਈ ਇਹੀ ਆਏ ਹਾਂ ਕਿ 6 ਜੂਨ ਵਾਲੇ ਦਿਨ ਕਿਸੇ ਤਰ੍ਹਾਂ ਦੀ ਕੋਈ ਐਸੀ ਜਿਹੜੀ akal takhat sahib ਦੀ ਫਸੀਲ ਦੇ ਬਾਹਰ ਐਸੀ ਕੋਈ ਤਸਵੀਰ ਨਾ ਸਾਹਮਣੇ ਆਵੇ ਜਿਸ ਦੇ ਨਾਲ ਕਿ ਸਿੱਖਾਂ ਦਾ ਅਕਸ ਜੋ ਹੈ ਉਹ ਖਰਾਬ ਹੋਵੇ, ਕਿਉਂਕਿ ਜੇਕਰ ਮੈਂ 2007 ਦੀ ਗੱਲ ਕਰਾਂ ਜਾਂ ਉਸ ਤੋਂ ਹੋਰ ਕਈ ਐਸੇ ਸਾਲ ਜਿਨ੍ਹਾਂ ਦੇ ਵਿੱਚ ਟਕਰਾਅ ਦੀ ਸਥਿਤੀ ਬਣੀ ਔਰ ਜਦੋਂ ਉਹ ਤਸਵੀਰਾਂ ਦੁਨੀਆ ਭਰ ਦੇ ਵਿੱਚ ਪਹੁੰਚਦੀਆਂ ਨੇ ਤਾਂ ਫਿਰ ਦੁਨੀਆ ਦੇ ਵਿੱਚ ਜਿਹੜੇ ਹੋਰ ਗੈਰ ਸਿੱਖ, ਅਸੀਂ ਕਹਿ ਸਕਦੇ ਜਿਹੜੇ ਧਰਮ ਨੇ, ਉਹ ਸਿੱਖਾਂ ਬਾਰੇ ਉਹਨਾਂ ਦੀ ਜਿਹੜੀ ਇੱਕ ਇਮੇਜ ਬਣਦੀ ਹੈ, ਉਹ ਬੜੀ ਗਲਤ ਨੈਗੇਟਿਵ ਇਮੇਜ ਜਿਹੜੀ ਹੈ ਉਹ ਹੋ ਜਾਂਦੀ ਹੈ। ਤਾਂ ਇਸ ਕਰਕੇ ਇੱਕ ਸ਼ਾਂਤੀ ਦਾ ਸੰਕੇਤ ਇਸ ਸਮਾਗਮ ਦੇ ਦੌਰਾਨ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹਰ ਵਾਰ, ਪਰ ਕਈ ਵਾਰੀ ਕਈ ਜਥੇਬੰਦੀਆਂ ਜਿਹੜੀਆਂ ਨੇ ਉਹ ਜਦੋਂ ਵੀ ਜਿਹੜੇ ਸਮੇਂ-ਸਮੇਂ ਦੇ ਜਥੇਦਾਰ ਰਹੇ ਨੇ, ਜਿੱਦਾਂ ਹੀ ਉਹਨਾਂ ਵੱਲੋਂ ਕੌਮ ਦੇ ਨਾਮ ਸੰਦੇਸ਼ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਉਸ ਸੰਦੇਸ਼ ਦੇ ਦੌਰਾਨ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਖਾਲਿਸਤਾਨ ਦੇ ਹੱਕ ਦੇ ਵਿੱਚ ਨਾਅਰੇ ਲਾਏ ਜਾਂਦੇ ਨੇ ਔਰ ਕਈ ਵਾਰ SGPC ਜਾਂ ਜਥੇਦਾਰਾਂ ਦੇ ਖਿਲਾਫ ਵੀ ਨਾਅਰੇ ਜੋ ਨੇ ਉਹ ਲੱਗਦੇ ਰਹੇ ਨੇ। ਪਰ ਅੱਜ ਦੀ ਜੇਕਰ ਮੈਂ ਗੱਲ ਕਰਾਂ ਤਾਂ ਪਿਛਲੇ ਕੁਝ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਮਲ ਸਿੰਘ। ਤਾਂ ਇਹਨਾਂ ਤਿੰਨਾਂ ਦੇ ਜਦੋਂ ਉਹਨਾਂ ਦੀਆਂ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਸੇਵਾ ਮੁਕਤੀਆਂ ਜਦੋਂ ਕੀਤੀਆਂ ਗਈਆਂ, ਤਾਂ ਬਾਅਦ ਦੇ ਵਿੱਚ ਗਿਆਨੀ ਕੁਲਦੀਪ ਸਿੰਘ Gargaj ਦਾ ਨਾਮ ਸਾਹਮਣੇ ਆਇਆ ਔਰ ਉਹਨਾਂ ਨੂੰ ਜਿਹੜਾ ਲਗਾਤਾਰ ਇਲਜ਼ਾਮ ਕਈ ਜਥੇਬੰਦੀਆਂ ਲਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਰਾਤ ਦੇ ਹਨੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਬਗੈਰ ਜੋ ਹੈ ਨਿਯੁਕਤੀ ਕੀਤੀ ਗਈ। ਹਾਲਾਂਕਿ ਉਸ ਵੇਲੇ ਵੀ ਜੇਕਰ ਮੈਂ ਗੱਲ ਕਰਾਂ ਜਿਹੜੇ ਨਿਹੰਗ ਜਥੇਬੰਦੀ ਹੈ 96 ਕਰੋੜੀ, ਕਿਉਂਕਿ ਉਸ ਦਿਨ ਉਸ ਵੇਲੇ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲੇ ਵਾਲੇ ਦਿਨ ਚੱਲ ਰਹੇ ਸੀ, ਤਾਂ ਉਦੋਂ ਇਹ ਗੱਲ ਕਹਿ ਦਿੱਤੀ ਗਈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਰਘਬੀਰ ਸਿੰਘ ਦੀ ਜਗ੍ਹਾ ਕਿਸੇ ਹੋਰ ਜਥੇਦਾਰ ਦੀ ਨਿਯੁਕਤੀ ਕੀਤੀ ਗਈ ਤਾਂ ਅਸੀਂ ਉਸ ਦਾ ਜੋ ਹੈ ਸਖਤ ਵਿਰੋਧ ਕਰਾਂਗੇ। ਉਹਨਾਂ ਵੱਲੋਂ ਇਹ ਵੀ ਗੱਲ ਕਹਿ ਦਿੱਤੀ ਗਈ ਸੀ ਕਿ ਫੌਜਾਂ ਜਿਹੜੀਆਂ ਨੇ ਉਹ ਹੁੰਮ ਹੁਮਾ ਕੇ ਉੱਥੇ ਪਹੁੰਚਣ। ਤਾਂ ਉਸ ਵੇਲੇ SGPC ਦਾ ਇਹ ਤਰਕ ਸੀ ਕਿ ਅਸੀਂ ਟਕਰਾਅ ਜੋ ਹੈ ਉਹ ਨਹੀਂ ਸੀ ਚਾਹੁੰਦੇ, ਇਸ ਕਰਕੇ ਉਹ ਨਿਯੁਕਤੀ ਉਸ ਤਰੀਕੇ ਦੇ ਨਾਲ ਕਰਨੀ ਪਈ। ਹਾਲਾਂਕਿ ਇੱਕ ਜਿਹੜੀ ਮਰਿਆਦਾ ਅਸੀਂ ਹੁਣ ਤੱਕ ਦੇਖਦੇ ਆਏ ਕਿ ਜਦੋਂ ਵੀ ਕਿਸੇ ਜਥੇਦਾਰ ਦੀ ਨਿਯੁਕਤੀ ਤੋਂ ਬਾਅਦ ਤਾਜਪੋਸ਼ੀ ਕੀਤੀ ਜਾਂਦੀ ਤਾਂ ਇਸੇ ਥਾਂ ਤੇ ਹੀ ਦਸਤਾਰਬੰਦੀ ਜੋ ਹੈ। ਤਾਂ ਲਗਾਤਾਰ ਤਸਵੀਰਾਂ ਅਸੀਂ ਦਿਖਾਉਂਦੇ ਰਵਾਂਗੇ ਜੀ।